ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਵੇਰ ਦਾ ਟਾਈਮ ਸੀਗਾ ਤੇ ਸੁਬਾਹ ਅੱਜ ਮੈਂ ਲੇਟ ਹੀ ਉੱਠੀ ਸੀਗੀ ਤੇ ਕੱਲ੍ਹ ਦਾ ਮੈਨੂੰ ਨਾ ਬੁਖਾਰ ਹੋ ਰਿਹਾ ਹੈਗਾ, ਪਤਾ ਨਹੀਂ ਕਿਉਂ ਐ ਸਰੀਰ ਜਿਹਾ ਟੁੱਟਿਆ ਟੁੱਟਿਆ ਰਹਿੰਦਾ ਹੈਗਾ। ਰਾਤ ਵੀ ਮੈਂ ਦਵਾਈ ਲਈ ਤੇ ਸੁਬਾਹ ਵੀ ਮੈਂ ਬਹੁਤ ਔਖਾ ਹੀ ਉੱਠੀ ਬਸ। ਤੇ ਮੈਂ ਆਖਿਆ ਜੇ ਪੈਣ ਨਾਲ ਵੀ ਕਈ ਵਾਰੀ ਹੋ ਜਾਂਦਾ ਹੈਗਾ, ਤੇ ਮੈਂ ਕਿਹਾ ਚਲੋ ਥੋੜ੍ਹਾ ਬਹੁਤਾ ਕੰਮ ਧੰਦਾ ਕਰਦੇ ਹੈਗੇ। ਤੇ ਦਵਾਈ ਲਈ ਸੀਗੀ ਵੈਸੇ। ਤੇ ਮੈਂ ਇੱਥੇ ਲੱਗ ਗਈ ਸੀਗੀ ਝਾੜੂ ਲਾਉਣ। ਮੈਂ ਕਿਹਾ ਝਾੜੂ ਝੂੜੂ ਲਾਉਣੇ ਹੈਗੇ, ਤੇ ਇਹਨਾਂ ਨੇ ਵੀ ਅੱਜ ਲੇਟ ਹੀ ਜਾਣਾ ਸੀਗਾ ਤੇ ਰਸ਼ਮੀਨ ਨੂੰ ਤਾਂ ਛੁੱਟੀਆਂ ਹੀ ਚੱਲ ਰਹੀਆਂ ਹੈਗੀਆਂ। ਚਲੋ ਮੈਂ ਕਿਹਾ ਸਾਫ਼ ਸਫਾਈ ਕਰ ਦਿੰਨੇ ਹੈਗੇ। ਰੋਟੀ ਤਾਂ ਠਹਿਰ ਕੇ ਬਣਾਉਣੀ ਹੈ ਤੇ ਚਾਹ ਨਹੀਂ ਪੀਤੀ ਸੀਗੀ ਹਜੇ ਆਪਾਂ, ਤੇ ਚਾਹ ਤਾਂ ਠਹਿਰ ਕੇ ਪੀਂਦੇ ਹਾਂ। ਤੇ ਉੱਠ ਕੇ ਮੈਂ ਕਿਹਾ ਚਲੋ ਸਾਫ਼ ਸਫਾਈ ਕਰਕੇ ਤੇ ਝਾੜੂ ਲਾ ਦਿੰਨੇ ਹੈਗੇ। ਤੇ ਮੈਂ ਇੱਥੇ ਝਾੜੂ ਲਾਉਣ ਲੱਗ ਗਈ ਸੀਗੀ। ਤੇ ਸਿਰ ਜਿਹਾ ਤਾਂ ਮੇਰਾ ਦੁਖਦਾ ਹੀ ਸੀਗਾ ਵੈਸੇ ਥੋੜ੍ਹਾ ਥੋੜ੍ਹਾ। ਤੇ ਹੁਣ ਤਾਂ ਕਈ ਦਿਨ ਹੋ ਗਏ ਹਨੇਰੀ ਨੂਰੀ ਨਹੀਂ ਆਈ ਕਿਤੇ, ਰੇਤਾ ਜਿਹਾ ਨਹੀਂ ਹੁੰਦਾ ਗਾ। ਪਹਿਲਾਂ ਤਾਂ ਨਾ ਬਹੁਤ ਜ਼ਿਆਦਾ ਹਨੇਰੀਆਂ ਆਉਂਦੀਆਂ ਸੀਗੀਆਂ ਤੇ ਰੇਤਾ ਜਿਹੜਾ ਉਹ ਸਾਰਾ ਦਿਨ ਹੀ ਬਸ ਰੇਤਾ ਕੱਢੀ ਜਾਂਦੇ ਸੀਗੇ ਝਾੜੂ ਨਾਲ। ਤੇ ਹੁਣ ਤਾਂ ਰੇਤਾ ਰੂਤਾ ਤਾਂ ਆਉਂਦਾ ਨਹੀਂ, ਵਧੀਆ ਸਾਫ਼ ਹੀ ਰਹਿੰਦਾ ਗਾ। ਤੇ ਇਹ ਹਜੇ ਪਏ ਸੀਗੇ ਤੇ ਮੰਮੀ ਬਾਹਰ ਦਾ ਕੰਮ ਕਰ ਰਹੀ ਸੀਗੀ ਵਿਹੜੇ ਦਾ, ਤੇ ਮੈਂ ਇੱਥੇ ਲਾ ਰਹੀ ਸੀਗੀ ਝਾੜੂ। ਤੇ ਉੱਧਰ ਮੈਂ ਕਿਹਾ ਸੁੱਤੇ ਪਏ ਆ, ਚਲੋ ਬਾਅਦ ਚ ਲਾ ਲਾਂਗੇ। ਇੱਧਰ ਮੈਂ ਮੈਂ ਕਿਹਾ ਪਹਿਲਾਂ ਦੂਜੇ ਦੂਜੇ ਕਮਰਿਆਂ ਦੇ ਵਿੱਚ ਤੇ ਰਸੋਈ 'ਚ ਸਾਰੇ ਲੋਬੀ 'ਚ ਲਾ ਲੈਂਦੇ ਹਾਂ ਝਾੜੂ। ਤੇ ਮੇਰਾ ਦੁਖਣ ਲੱਗ ਗਿਆ ਸੀਗਾ ਸਿਰ ਥੋੜ੍ਹਾ ਥੋੜ੍ਹਾ, ਤੇ ਮੈਂ ਇੱਥੇ ਬਸ ਗੱਲਾਂ ਕਰ ਰਹੀ ਸੀ ਕੋਈ। ਤੇ ਇੱਧਰ ਮੰਮੀ ਨੇ ਫੜ ਲਿਆ ਸੀਗਾ ਝਾੜੂ ਮੈਥੋਂ। ਮੰਮੀ ਕਹਿੰਦੀ ਮੈਨੂੰ ਦੇ ਇੱਕ ਵਾਰ ਝਾੜੂ ਤੇ ਮੈਂ ਇੱਧਰੋਂ ਬਾਰੀ ਦੀ ਝਾੜ ਦਿਆਂ ਤੇ ਤੂੰ ਇਹਨੇ ਹੋਰ ਕੋਈ ਕੰਮ ਕਰ ਲਾ। ਤੇ ਮੰਮੀ ਨੇ ਬਾਰੀ ਦੀ ਝਾੜਨ ਲੱਗ ਗਈ ਸੀ ਤੇ ਮੈਂ ਫਟਾਫਟ ਫਿਰ ਲੌਬੀ 'ਚ ਵੀ ਝਾੜੂ ਲਾਤਾ ਸੀਗਾ। ਤੇ ਉੱਧਰ ਆ ਗਈ ਸੀਗੀ ਮੈਕੂ, ਤੇ ਮੰਮੀ ਨੇ ਮੈਕੂ ਨੂੰ ਗਰਮ ਕਰਕੇ ਦੁੱਧ ਪਾਇਆ। ਤੇ ਹੁਣ ਮੈਂ ਆ ਗਈ ਸੀਗੀ ਰਸੋਈ 'ਚ ਤੇ ਰਸੋਈ ਵਾਲਾ ਕੰਮ ਆਪਣਾ ਸਾਰਾ ਪਿਆ ਹੈਗਾ ਤੇ ਮੰਮੀ ਹੋਰਾਂ ਨੇ ਚਾਹ ਬਣਾ ਕੇ ਪੀਤੀ ਸੀਗੀ ਤੇ ਅਸੀਂ ਹਜੇ ਪੀਣੀ ਹੈ। ਤੇ ਮੈਂ ਆਖਿਆ ਚਲੋ ਮੈਂ ਗੁੰਨਦਾ ਪਹਿਲਾਂ ਆਟਾ। ਤੇ ਬਾਹਰ ਮੌਸਮ ਤਾਂ ਠੀਕ ਜਿਹਾ ਹੀ ਹੈ, ਨਾ ਹੀ ਗਰਮੀ ਹੈ ਹੁਣ ਜ਼ਿਆਦਾ, ਕਿੰਨੇ ਦਿਨ ਹੋ ਗਏ, ਤੇ ਨਾ ਹੀ ਕੋਈ ਮੀਂਹ ਮੂੰਹ ਵੀ ਨਹੀਂ ਆਇਆ, ਦੋ ਤਿੰਨ ਦਿਨ ਹੋ ਗਏ ਤੇ ਹਨੇਰੀ ਵੀ ਨਹੀਂ ਹੈਗੀ ਹੈਗੀ ਤੇ ਮੌਸਮ ਠੀਕ ਹੈਗਾ। ਤੇ ਕੱਪੜੇ ਮੈਂ ਕਿਹਾ ਬਾਅਦ 'ਚ ਹੀ ਧੋਵਾਂਗੇ, ਪਹਿਲਾਂ ਸਾਰਾ ਕੰਮ ਕਰਕੇ ਤੇ ਬਾਅਦ 'ਚ ਕੱਪੜੇ ਧੋ ਦਾਂਗੇ। ਪਹਿਲਾਂ ਮੈਂ ਆਟਾ ਗੁੰਨ ਕੇ ਤੇ ਫਿਰ ਮੈਂ ਕਿਹਾ ਚਾਹ ਬਣਾ ਕੇ ਤੇ ਭਾਂਡੇ ਭੂੰਡੇ ਧੋ ਦਾਂਗੇ ਤੇ ਕੱਪੜੇ ਬਾਅਦ 'ਚ ਪਾ ਦਾਂਗੇ ਮਸ਼ੀਨ 'ਚ। ਕੱਪੜੇ ਵੀ ਵੈਸੇ ਅੱਜ ਥੋੜ੍ਹੇ ਹੀ ਸੀਗੇ, ਕੱਪੜੇ ਵੀ ਕੋਈ ਜ਼ਿਆਦਾ ਹੈ ਨਹੀਂ ਸੀ, ਕੱਲ੍ਹ ਸਾਰੇ ਧੋਤੇ ਸੀਗੇ।
ਤੇ ਇੱਥੇ ਮੈਂ ਆਟਾ ਗੁੰਨਣਾ ਸੀਗਾ। ਤੇ ਮੌਸਮ ਹੈ ਜਿਹੜਾ, ਇਹ ਮੌਸਮ ਦੇ ਹਿਸਾਬ ਨਾਲ ਨਾ ਕਈ ਵਾਰੀ ਆਪਾਂ ਠੰਡੇ ਗਰਮ ਦੇ ਵਿੱਚ ਜਦੋਂ ਠੰਡੇ 'ਚ ਬਹਿੰਦੇ ਹੈਗੇ ਏ ਸੀ ਵਾਲੇ ਕਮਰੇ 'ਚ ਅਤੇ ਧੁੱਪ 'ਚ ਜਾਂਦੇ ਰਹਿੰਦੇ ਹੈਗੇ, ਅਤੇ ਜਾਂ ਤਾਂ ਕਰਕੇ ਨਾ ਗਰਮ ਸਰਦ ਜਿਹਾ ਹੋ ਜਾਂਦਾ ਹੈਗਾ। ਉਸੇ ਤਰ੍ਹਾਂ ਹੀ ਮੈਨੂੰ ਵੀ ਹੋਇਆ ਪਿਆ ਐਵੇਂ ਜਿਵੇਂ ਗਰਮ ਸਰਦ ਹੋਵੇ। ਅਤੇ ਆਪਾਂ ਮੌਸਮ ਹੈ ਜਿਹੜਾ ਇਹ ਬਦਲਾਵ ਰਹਿੰਦਾ, ਕਈ ਵਾਰੀ ਇੱਕਦਮ ਗਰਮੀ ਵੀ ਹੋ ਜਾਂਦੀ ਹੈਗੀ ਅਤੇ ਫਿਰ ਜੇ ਮੀਂਹ ਪੈ ਜੇ ਜਾਂ ਕਿਤੇ ਹੋਰ ਵੀ ਮੀਂਹ ਪੈ ਜੇ ਤਾਂ ਫਿਰ ਠੰਡ ਹੋ ਜਾਂਦੀ ਹੈਗੀ, ਅਤੇ ਨਾਲੇ ਆਪਾਂ ਠੰਡਾ ਗਰਮ ਖਾ ਪੀ ਲੈਂਦੇ ਹੈਗੇ ਅਤੇ ਉਹਦੇ ਨਾਲ ਹੋ ਜਾਂਦੀ ਹੈ। ਅਤੇ ਇੱਥੇ ਮੈਂ ਗੁੰਨਣ ਲੱਗੀ ਸੀਗੀ ਆਟਾ। ਸਬਜ਼ੀ ਦੇਖਦੀ ਹਾਂ ਮੈਂ ਸਬਜ਼ੀ ਕੀ ਬਣਾਉਣੀ ਹੈਗੀ, ਸ਼ਾਇਦ ਜੇ ਸਬਜ਼ੀ ਪਈ ਹੋਈ ਤਾਂ ਸਬਜ਼ੀ ਉਹੀ ਖਾ ਲਾਂਗੇ ਰਾਤ ਵਾਲੀ, ਅਤੇ ਜੇ ਨਾ ਹੋਈ ਤਾਂ ਬਣਾਉਣੀ ਵੀ ਪਊਗੀ। ਅਤੇ ਮੈਂ ਆਖਿਆ ਚਲੋ ਪਹਿਲਾਂ ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹੈਗੀ, ਕਈ ਵਾਰੀ ਫਿਰ ਪਰੌਂਠੇ ਵੀ ਕਹਿ ਦਿੰਦੇ ਆ ਅਤੇ ਪਰੌਂਠੇ ਬਣਾ ਦਾਂਗੇ ਦਹੀਂ ਨਾਲ। ਅਤੇ ਆਟਾ ਗੁੰਨਿਆ ਹੋਵੇ ਤਾਂ ਫਿਰ ਨਾਲ ਦੀ ਨਾਲ ਚੱਕ ਕੇ ਅਗਲਾ ਫਟਾਫਟ ਪਰੌਂਠੇ ਬਣਾ ਦਿੰਦਾ ਹੈਗਾ। ਇਹ ਹਜੇ ਉੱਠੇ ਨਹੀਂ ਸੀਗੇ ਹਜੇ, ਫਿਰ ਮੈਂ ਆਖਿਆ ਚਾਹ ਆਪਾਂ ਲੇਟ ਹੀ ਬਣਾ ਲਾਂਗੇ। ਸਾਢੇ ਕੁ ਸੱਤ ਦਾ ਟਾਈਮ ਸੀਗਾ, ਅੱਠ ਵਜੇ ਤੱਕ ਚਾਹ ਪੀਂਦੇ ਹੁੰਦੇ ਹੈਗੇ। ਅਤੇ ਸਵਾ ਸੱਤ, ਸਾਢੇ ਸੱਤ ਦਾ ਹੀ ਟਾਈਮ ਹੋਊ ਸ਼ਾਇਦ, ਮੈਂ ਦੇਖਿਆ ਵੀ ਨਹੀਂ ਸੀਗਾ ਅਤੇ ਮੈਨੂੰ ਇੰਨਾ ਕੁ ਹੀ ਲੱਗਦਾ ਗਾ। ਅਤੇ ਹੋਰ ਹਜੇ ਰਸੋਈ ਦੀ ਸਾਫ਼ ਸਫਾਈ ਕਰਨੀ ਸੀਗੀ ਆਪਾਂ, ਇਹ ਵੀ ਬਾਅਦ 'ਚ ਹੀ ਕਰਦੇ ਹੁੰਦੇ ਹਾਂ। ਅਤੇ ਉੱਧਰ ਮੰਮੀ ਕਹਿੰਦੀ ਵੀ ਪੋਚਾ ਨਹੀਂ ਲਗਾਉਂਦੇ ਗੇ ਅਤੇ ਅੱਜ ਫਰਸ਼ ਧੋ ਹੀ ਦਿੰਦੇ ਹਾਂ। ਮੰਮੀ ਨੇ ਪੈਪ ਲਾ ਲਈ ਸੀ ਸਾਰੇ ਪਾਣੀ ਨਾਲ, ਪਹਿਲਾਂ ਪਾਣੀ ਨਾਲ ਰਿੱਤ ਵੀ ਪਾਣੀ ਜਿਹਾ ਪਾਈ ਛਿੜਕੀ ਜਾਂਦੀ ਸੀਗੀ, ਛਿੜਕੇ ਹੀ ਮੰਨ ਲਓ, ਅਤੇ ਫਿਰ ਬਾਅਦ 'ਚ ਬੋਕਰ ਨਾਲ ਕੱਢ ਕੇ ਅਤੇ ਵਾਈਪਰ ਮਾਰ ਦਿਆਂਗੇ। ਮੈਂ ਇੱਧਰ ਰਸੋਈ 'ਚ ਸੀਗੀ, ਆਟਾ ਗੁੰਨ ਰਹੀ ਸੀਗੀ ਅਤੇ ਮੰਮੀ ਉੱਧਰ ਪੈਪ ਲੈ ਕੇ ਅਤੇ ਬਸ ਪਾਣੀ ਜਿਹਾ ਛਿੜਕਣ ਲੱਗ ਗਈ ਸੀ ਸਾਰੇ ਅੰਦਰ ਅਤੇ ਲੋਬੀ 'ਚ ਅਤੇ ਪੌੜੀਆਂ ਕੰਨੀ। ਅਤੇ ਮੰਮੀ ਕਹਿੰਦੀ ਮੈਂ ਇੱਧਰ ਪੈਪ ਲਾ ਕੇ ਅਤੇ ਬਸ ਪਾਣੀ ਜਿਹਾ ਕੱਢਦਾ। ਅਤੇ ਮੈਂ ਆਟਾ ਗੁੰਨ ਕੇ ਅਤੇ ਬਸ ਜਿਹੜੇ 'ਚ ਪਾਣੀ ਹੁੰਦਾ ਹੈਗਾ ਧਾਮੇ 'ਚ, ਇਸੇ 'ਚ ਹੀ ਆਟਾ ਕੱਢ ਦਿੰਦੀ ਹੁੰਦੀ ਹੈਗੀ। ਅਤੇ ਬਾਅਦ 'ਚ ਇੱਕ ਵਾਰ ਆਪਾਂ ਆਟੇ ਨੂੰ ਫੇਰ ਸੈੱਟ ਜਿਹਾ ਕਰ ਲੈਂਦੇ ਹੁੰਦੇ ਹੈਗੇ ਅਤੇ ਆਟਾ ਵਧੀਆ ਗੁੰਨਿਆ ਜਾਂਦਾ। ਲਓ ਵੀ ਆਟਾ ਮੇਰਾ ਗੁੰਨਿਆ ਗਿਆ ਅਤੇ ਹੁਣ ਮੈਂ ਹੱਥ ਧੋਣੇ ਹੈਗੇ।
ਤੇ ਇੱਧਰ ਮੰਮੀ ਨੇ ਆ ਦੇਖੋ ਪਾਣੀ ਤਾਂ ਛਿੜਕ ਲਿਆ ਸੀ ਤੇ ਹੁਣ ਮੰਮੀ ਕੱਢੀ ਜਾਂਦੀ ਹੈ ਬੋਕਰ ਨਾਲ, ਤੇ ਫਿਰ ਉਸ ਤੋਂ ਬਾਅਦ ਮਾਰ ਦਿਆਂਗੇ ਵਾਈਪਰ ਤੇ ਫਰਸ਼ ਹੈ ਜਿਹੜੀ ਵਧੀਆ ਰਹਿਣ ਲੱਗ ਜੂਗੀ, ਰਹਿਣ ਲੱਗ ਜੂ, ਸੌਰੀ, ਫਰਸ਼ ਜਿਹੜੀ ਉਹ ਵਧੀਆ ਹੋ ਜੂਗੀ। ਤੇ ਹੁਣ ਫਿਰ ਕਈ ਦਿਨ ਹੋ ਗਏ ਜਦੋਂ ਹਨੇਰੀ ਨਹੀਂ ਆਈ, ਤਾਂ ਕਰਕੇ ਫਿਰ ਪਹਿਲਾਂ ਤਾਂ ਪੋਚਾ ਲਾ ਦਿੰਦੇ ਸੀਗੇ ਤੇ ਹੁਣ ਜਿਹੜਾ ਹਨੇਰੀ ਦਾ ਰੇਤਾ ਉਹ ਹੌਲੀ ਹੌਲੀ ਨਿਕਲ ਜੂਗਾ ਦੋ ਦੋ ਤਿੰਨ ਦਿਨਾਂ 'ਚ ਲਗਾਤਾਰ ਜਦੋਂ ਫਰਸ਼ ਧੋਤੀ। ਇੱਧਰ ਹੁਣ ਅਸੀਂ ਸਾਰਾ ਕੰਮ ਕਰ ਲਿਆ ਸੀਗਾ ਤੇ ਇੱਥੇ ਰੋਟੀ ਖਾ ਰਹੇ ਸੀਗੇ। ਤੇ ਰੋਟੀ ਇਹਨਾਂ ਨੇ ਪਹਿਲਾਂ ਖਾਧੀ ਨਹੀਂ, ਅੱਜ ਇਹਨਾਂ ਨੇ ਲੇਟ ਹੀ ਜਾਣਾ ਸੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤੇ ਰੋਟੀ ਬਣਾ ਲਈ ਸੀਗੀ ਤੇ ਸਾਰੇ ਅਸੀਂ ਖਾਣ ਲੱਗ ਗਏ ਸੀਗੇ ਰੋਟੀ। ਇੱਧਰ ਖਾਈ ਜਾਂਦੇ ਸੀਗੇ ਡੈਡੀ ਤੇ ਮੈਂ ਡੈਡੀ ਨੂੰ ਫੜਾਉਣ ਜਾਂਦੀ ਰਹੀ ਸੀਗੀ। ਤੇ ਰਸ਼ਮੀਨ ਨੂੰ ਵੀ ਮੈਂ ਕਿਹਾ ਵੀ ਤੂੰ ਵੀ ਖਾ ਲਾ, ਤੇ ਰਸ਼ਮੀਨ ਵੀ ਰੋਟੀ ਤਾਂ ਖਾਊਗਾ। ਪਹਿਲਾਂ ਰਸ਼ਮੀਨ ਤਾਂ ਕਹਿੰਦਾ ਵੀ ਮੈਨੂੰ ਕੁਛ ਹੋਰ ਖਾਣ ਨੂੰ ਦਿਓ, ਤੇ ਅਸੀਂ ਆਖਿਆ ਵੀ ਪਹਿਲਾਂ ਹੋਰ ਕੁਛ ਨਹੀਂ ਖਾਣਾ ਗਾ ਤੇ ਸੁਬਾਹ ਸੁਬਾਹ ਤਾਂ ਰੋਟੀ ਖਾ ਅੱਜ ਜਲਦੀ। ਤੇ ਜਦੋਂ ਸਾਰੇ ਬਸ ਸਾਢੇ ਨੌ ਦਸ ਦਾ ਟਾਈਮ ਸੀਗਾ, ਅਸੀਂ ਰੋਟੀ ਖਾ ਰਹੇ ਸੀਗੇ। ਤੇ ਰਸ਼ਮੀਨ ਨੂੰ ਰੋਟੀ ਖਵਾਉਣੀ ਬਹੁਤ ਔਖੀ ਹੈਗੀ ਸੁਬਾਹ ਦੇ ਟਾਈਮ। ਤੇ ਰਸ਼ਮੀਨ ਨੂੰ ਵੀ ਮੈਂ ਪਲੇਟ ਲਿਆ ਕੇ ਦੇਤੀ ਸੀਗੀ ਤੇ ਦਾਲ, ਮੂੰਗੀ ਦਾਲ ਤੇ ਸੁੱਕੀ ਸਬਜ਼ੀ ਸੀਗੀ। ਸੁੱਕੀ ਸਬਜ਼ੀ ਰਸ਼ਮੀਨ ਨਹੀਂ ਖਾਂਦਾ ਗਾ ਆਲੂ ਬੈਂਗਣੀ ਦੀ, ਤੇ ਮੂੰਗੀ ਦੀ ਦਾਲ ਹੈ ਜਿਹੜੀ ਉਹ ਖਾ ਲੈਂਦਾ ਹੈਗਾ। ਤੇ ਰਸ਼ਮੀਨ ਨੂੰ ਉਠਾਉਣਾ ਬਹੁਤ ਔਖਾ ਹੈਗਾ, ਹਜੇ ਵੀ ਬੈਠਾ ਹੀ ਹੈਗਾ। ਤੇ ਇੱਧਰ ਮੈਂ ਮੈਂ ਵੀ ਖਾਣੀ ਸੀਗੀ ਰੋਟੀ, ਬਸ ਸਲਾਹ ਜਿਹੀ ਕਰ ਰਹੀ ਸੀਗੀ ਵੀ ਖਾ ਲਾਂ, ਤੇ ਫਿਰ ਮੈਂ ਕਿਹਾ ਚਲੋ ਖਾ ਹੀ ਲੈਂਦੀ ਹੈਗੀ। ਤੇ ਮੈਂ ਵੀ ਫਿਰ ਮੈਂ ਕਿਹਾ ਚਲੋ ਕੰਮ ਨਿਬੇੜਦਾ, ਰੋਟੀ ਖਾ ਹੀ ਲੈਂਦੀ ਹੈਗੀ। ਹੁਣ ਸਾਰੇ ਖਾ ਰਹੇ ਹੈਗੇ ਤੇ ਬਾਅਦ 'ਚ ਤਾਂ ਫਿਰ ਇਕੱਲੇ ਜਿਹੇ ਨੂੰ ਤਾਂ ਖਾਣੀ ਵੀ ਔਖੀ ਹੋ ਜਾਂਦੀ ਹੈਗੀ। ਜਦੋਂ ਸਾਰੇ ਬੈਠੇ ਰੋਟੀ ਖਾਣ ਤਾਂ ਉਦੋਂ ਭੁੱਖ ਵੀ ਲੱਗਦੀ ਹੈਗੀ। ਤੇ ਮੈਂ ਵੀ ਰੋਟੀ ਖਾਣ ਲੱਗਦੀ ਸੀਗੀ ਤੇ ਮੇਰੇ ਫੇਰ ਕੁਛ ਯਾਦ ਆ ਗਿਆ ਤੇ ਮੈਂ ਜਾਂਦੀ ਰਹੀ ਸੀਗੀ ਲੈਣ। ਤੇ ਹੁਣ ਇੱਥੇ ਰਸ਼ਮੀਨ ਵੀ ਆ ਗਿਆ ਸੀਗਾ ਤੇ ਅਸੀਂ ਖਾ ਰਹੇ ਸੀਗੇ ਰੋਟੀ। ਸਾਰਿਆਂ ਨੇ ਖਾ ਲਈ ਸੀਗੀ ਰੋਟੀ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਮਿਲਦੇ ਹਾਂ ਕੱਲ੍ਹ।